ਸੋ ਮੈਂ ਵਿਨੀਤ ਧੀਰ, ਮੇਅਰ ਜਲੰਧਰ ਸ਼ਹਿਰ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੰਗਲ ਸ਼ੁਭ ਕਾਮਨਾਵਾਂ ਦਿੰਦਾ ਔਰ ਇਹ ਆਸ ਕਰਦਾ ਮੈਂ ਕਿ ਹਰ ਸਾਲ ਦੀ ਤਰ੍ਹਾਂ ਇਹ ਵਾਲਾ ਜਿਹੜਾ ਸਾਡਾ ਇਹ ਰਾਸ਼ਟਰੀ ਪਰਵ ਹੈ, ਅਸੀਂ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਮਨਾਈਏ ਔਰ ਜੋ ਸਾਡੀਆਂ ਸ਼ਹਿਰ ਦੇ ਪ੍ਰਤੀ ਔਰ ਦੇਸ਼ ਦੇ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਵੈ, ਉਹਨਾਂ ਨੂੰ ਵੀ ਅਸੀਂ ਨਿਭਾਈਏ। ਬਹੁਤ ਬਹੁਤ ਸ਼ੁਭਕਾਮਨਾਵਾਂ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਵੀ ਮੈਂ ਨਾਲ ਰਿਕੁਐਸਟ ਕਰਨੀ ਚਾਹੂੰਗਾ ਕਿ ਜਿਹੜਾ ਇਹ ਵਾਲਾ ਸੁਤੰਤਰਤਾ ਦਿਵਸ ਹੈ, ਅਸੀਂ ਇਹਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਮਨਾਉਂਦੇ ਹੋਏ ਅਸੀਂ ਇੱਕ ਗ੍ਰੀਨ ਜਲੰਧਰ ਦਾ ਜਿਹੜਾ ਇੱਕ ਸਵੱਛ ਜਲੰਧਰ ਦਾ ਜਿਹੜਾ ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਹੋਏ ਹਾਂ ਔਰ ਉਹਨੂੰ ਅਸੀਂ ਅੱਗੇ ਵਧਾਉਂਦੇ ਹੋਏ ਵੱਧ ਤੋਂ ਵੱਧ ਅਸੀਂ ਪਲਾਂਟੇਸ਼ਨ ਕਰੀਏ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਔਰ ਸਾਫ਼ ਸਫਾਈ ਦਾ ਜਿਹੜੀ ਸਵੱਛਤਾ ਦਾ ਜਿਹੜਾ ਖਾਸ ਧਿਆਨ ਅਸੀਂ ਰੱਖੀਏ। ਜਿਹੜਾ ਕਚਰਾ ਹੈਗਾ ਵਾ, ਉਹ ਅਸੀਂ ਸੜਕਾਂ ਤੇ ਜਾਂ ਪਲਾਟਾਂ ਤੇ ਨਾ ਸੁੱਟਦੇ ਹੋਏ ਉਹ ਰੈਗ ਪਿਕਰਸ ਨੂੰ ਦਈਏ ਔਰ ਇੱਕ ਅੱਛਾ ਜਿਹੜਾ ਸ਼ਹਿਰ ਹੈ ਸਾਰਿਆਂ ਦੇ ਲਈ ਬਣੇ।